ਹਾਂਜੀ ਪੰਜਾਬੀਓ, ਓਨਾ ਚਿਰ ਅਸੀਂ ਨਾ ਚੁੱਪ ਬੈਠਾਂਗੇ, ਨਾ ਬੈਠਣ ਦੇਵਾਂਗੇ, ਨਾ ਸਰਕਾਰਾਂ ਨੂੰ ਨਾ ਲੋਕਾਂ ਨੂੰ, ਜਿੰਨਾ ਚਿਰ ਆਹ ਜ਼ਹਿਰਾਂ। ਆ ਦੇਖ ਲਓ, ਆ ਦਿਖਾ ਦੇ ਬਾਈ ਮੰਜ਼ਰ, ਕਿਉਂ ਸਾਨੂੰ ਬਾਰ-ਬਾਰ ਦਿਖਾਉਣਾ ਪੈਂਦਾ ਇਹ। ਅੱਜ ਤਰੀਕ ਹੈ ਸਤਾਰਾਂ, ਸੋਲਾਂ,
ਸਤਾਰਾਂ ਹੁਣ
ਸੋਲਾਂ ਕਿ ਸਤਾਰਾਂ ਜੁਲਾਈ ਅੱਜ, ਸੋਲਾਂ ਜੁਲਾਈ ਦਿਨ ਬੁੱਧਵਾਰ, ਦਿਨ ਬੁੱਧਵਾਰ ਸੋਲਾਂ ਜੁਲਾਈ ਵੀਹ ਸੌ ਪੱਚੀ ਚ ਖੜੇ ਆ।
ਸੋਲਾਂ ਜੁਲਾਈ।
ਪਿੱਛੇ ਨਾ ਸੋਚੀ ਜਾ ਕਰੋ, ਪਿੱਛੇ ਖੜੇ ਆ। ਆ ਗੱਲ ਨੂੰ ਸਾਂਝਾ ਕਰ ਦਿਓ। ਮੈਂ ਕਹਿੰਦਾ ਨਹੀਂ ਹੁੰਦਾ, ਤੁਹਾਡੀਆਂ ਨਸਲਾਂ, ਤੁਹਾਡੀਆਂ ਫਸਲਾਂ, ਤੁਹਾਡੀ ਧਰਤੀ, ਤੁਹਾਡਾ ਸਾਰਾ ਕੁਝ ਹੀ ਖਾ ਰਿਹਾ ਹੋਇਆ ਜ਼ਹਿਰ। ਆ ਦਿਖਾ ਦੇ ਹੋਇਆ, ਦੇਖ ਲਾ, ਆ ਬੁੱਢਾ ਦਰਿਆ ਆ ਗਿਆ, ਆ ਆਉਂਦਾ ਵਲੀਪੁਰ, ਆਹ ਦੇਖ ਲਾ, ਆਹ ਸਾਹਮਣੇ ਉਹ ਪਿੱਛੋਂ ਸਤਲੁਜ ਆਉਂਦਾ, ਉਹਦਾ ਪਾਣੀ ਦੇਖ ਲੈ, ਇੱਥੋਂ ਰਲ ਕੇ ਪਾਣੀ ਦਾ ਹਾਲਾਤ ਦੇਖ ਲਓ ਕਿਵੇਂ ਆ। ਨਿਰੀ ਜ਼ਹਿਰ ਆ ਕੇ ਖੜਿਆ ਨਹੀਂ ਜਾਂਦਾ ਬਾਈ, ਇੱਥੇ ਇੱਕ ਮਿੰਟ ਖੜਿਆ ਨਹੀਂ ਜਾਂਦਾ, ਇੰਨੀ ਜ਼ਹਿਰ ਆ ਇਹਦੇ ਵਿੱਚ। ਮੁਸਕ ਮਾਰਦਾ, ਸੰਘ ਨੂੰ ਚੜਦਾ, ਮੱਚਦਾ ਸੰਘ ਆ, ਚਮੜੀ ਐ ਖੁਰਕ ਲੜਨ ਲੱਗ ਜਾਂਦੀ ਐ। ਆਹ ਪਾਣੀ ਆ ਜ਼ਹਿਰ ਸਤਲੁਜ ਦਾ ਆ ਸਾਰਾ ਸਾਡਾ ਦੱਖਣੀ ਮਾਲਵਾ ਪੰਜਾਬ ਦੇ ਛੇ ਜ਼ਿਲ੍ਹੇ, ਉਹ ਰਾਜਸਥਾਨ ਦੇ ਛੇ ਜ਼ਿਲ੍ਹੇ, ਤਿੰਨ ਕਰੋੜ ਬੰਦਾ ਪਾਣੀ ਪੀਂਦਾ, ਜ਼ਹਿਰਾਂ ਪੀਂਦਾ। ਇਹ ਕਿੱਥੇ ਆ ਸੀਚੇਵਾਲ ਬਈ? ਉਹ ਡਾਹ ਕੇ ਕੁਰਸੀ ਜੀ ਪਿੱਛੇ ਹੀ ਬਹਿ ਗਿਆ ਲੁਧਿਆਣੇ ਤੋਂ ਕਿ ਮੈਂ ਸਾਫ਼ ਕਰਤਾ ਜੀ, ਅਸੀਂ ਲੱਗੇ ਹੋਏ ਆ ਜੀ। ਇੱਥੇ ਆਓ, ਇੱਥੇ ਆਹ ਦੇਖੋ ਆ ਕੇ, ਇੱਥੇ ਖੜ ਕੇ ਸੀਚੇਵਾਲ ਸਾਹਿਬ, ਇੱਥੇ ਖੜਾ ਕੇ ਆਹ ਦਿਖਾ। ਅੱਜ ਪੰਜਾਬ ਦਾ ਮੁੱਖ ਮੰਤਰੀ ਉਹ ਬੋਲੀ ਜਾਂਦਾ ਸੁਲਤਾਨਪੁਰ ਲੋਧੀ ਕਿ ਅਸੀਂ ਬੁੱਢੇ ਦਰਿਆ ਨੂੰ ਸਾਫ਼ ਕਰਨ ਤੇ ਲੱਗੇ ਆ। ਉਹ ਹਜ਼ਾਰਾਂ ਫੈਕਟਰੀ, ਡਾਈਂਗ, ਇਲੈਕਟ੍ਰੋਪਲੇਟ ਇੰਡਸਟਰੀ ਜਿਹੜੀ ਕੈਮੀਕਲ ਜਿਹੜਾ ਪਾਣੀ 'ਚ ਪਾ ਰਹੀ ਹੈ, ਸਾਫ਼ ਹੀ ਨਹੀਂ ਹੋਣਾ। ਉਹ ਮੁੱਖ ਮੰਤਰੀ ਸਾਹਿਬ ਪਹਿਲਾਂ ਸੁਣਿਓ ਭਾਸ਼ਣ, ਕੱਲ ਵਿਧਾਨ ਸਭਾ ਸੈਸ਼ਨ ਸੀ ਬਾਈ, ਸੁਣ ਲਿਓ ਮਾੜਾ ਜਿਹਾ, ਇੱਕ ਸਾਂਝਾ ਕਰੀ ਜਾਇਓ। ਆ ਸੁਣਾਈ ਹੋ ਜਾਣੇ ਕਰੀ ਆ ਲਈ।
ਜਹਾਜ਼ ਬਣਾਉਂਦੀ ਹੈ। ਬੋਇੰਗ ਨੇ ਕਿਤੇ ਬਿਨਾਂ ਦੱਸੇ ਜਾਂ ਬਿਨਾਂ ਟਰੀਟਡ ਪਾਣੀ ਕਿਤੇ ਸਿਆਟਲ ਦੇ ਵਿੱਚ ਡੰਪ ਕਰਤਾ। ਮਿਲੀਅਨਸ ਦਾ ਜੁਰਮਾਨਾ ਹੋਇਆ ਜੀ, ਮਿਲੀਅਨਸ ਦਾ। ਇੰਨਾ ਆਪਣੇ ਪਾਣੀ ਨੂੰ, ਇੰਨਾ ਆਪਣੀ ਹਵਾ ਨੂੰ, ਇੰਨਾ ਆਪਣੇ ਵਾਤਾਵਰਨ ਨੂੰ ਪਿਆਰ ਕਰ। ਅਸੀਂ ਕਾਰਬਨ ਮੋਨੋਡਾਈਆਕਸਾਈਡ ਤੇ ਹੋ ਗਏ ਜੀ। ਕੋਈ ਗੱਲ ਨਹੀਂ, ਖੰਘ ਜੀ ਹੋ ਗਈ ਫਿਰ ਕੀ ਹੁੰਦਾ, ਸਾਹ ਹੋ ਗਿਆ ਫਿਰ ਕੀ ਹੁੰਦਾ, ਦਮਾ ਜਿਹਾ ਹੋ ਗਿਆ ਫਿਰ ਕੀ ਹੁੰਦਾ, ਅੱਗ ਲਾ ਦਿੰਨੇ ਆ, ਸਕੂਟਰ 'ਚ ਸਕੂਟਰ ਵੱਜਦਾ, ਬੱਸ 'ਚ ਬੱਸ ਵੱਜਦੀ ਹੈ, ਕੌਣ ਜ਼ਿੰਮੇਵਾਰ ਹੈ ਜਨਾਬ? ਕੋਈ ਤਾਂ ਦੇਖੋ, ਕੋਈ ਤਾਂ ਹਟਾਈਏ, ਕਿਵੇਂ ਨਾ ਕਿਵੇਂ ਤਾਂ ਲੋਕਾਂ ਨੂੰ ਸਮਝਾਈਏ, ਵਾਤਾਵਰਨ ਨੂੰ ਸੰਭਾਲੀਏ। ਵਾਤਾਵਰਨ ਤੋਂ ਬਿਨਾਂ।